ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਤੀਜਾ। ਕਰਮ ਧਰਮ ਸਭ ਬੰਧਨਾ, ਪਾਪ ਪੁੰਨ ਸੰਬੰਧ।
ਹਾਂ, ਇਸੇ ਤਰ੍ਹਾਂ ਹੀ ਉਚਾਰਨ ਕਰਨਾ ਕਿ ਇਕੱਠੇ ਹੀ ਕਹਿ ਦਿੰਦੇ ਆ, ਪਾਪ ਪੁੰਨ ਕਹਿ ਜਾਂਦੇ ਹਨ ਇਹ, ਜਿਹਦੇ ਨਾਲ ਇੱਕ ਪੱਪਾ ਰਹਿ ਜਾਂਦਾ ਹੈ। ਦੋਵੇਂ ਪੱਪੇ ਸ਼ੁੱਧ ਬੋਲਨੇ, ਪਾਪ ਪੁੰਨ ਸੰਬੰਧ।
ਮਮਤਾ ਮੋਹ ਸੁ ਬੰਧਨਾ, ਪੁੱਤਰ ਕਲੱਤਰ ਸੁ ਧੰਦ। ਜਹ ਦੇਖਾ ਤਹ ਜੇਵਰੀ, ਮਾਇਆ ਕਾ ਸੰਬੰਧ। ਨਾਨਕ ਸੱਚੇ ਨਾਮ ਬਿਨ, ਵਰਤਣ ਵਰਤੈ ਅੰਧ। ਮਹੱਲਾ ਚੌਥਾ। ਅੰਧੇ ਚਾਨਨ ਤਾ ਥੀਐ, ਜਾ ਸਤਿਗੁਰ ਮਿਲੈ ਰਜਾਇ। ਬੰਧਨ ਤੋੜੈ ਸਚ ਵਸੈ, ਅਗਿਆਨ ਅਧੇਰਾ ਜਾਇ। ਸਭ ਕਿਛ ਦੇਖੈ ਤਿਸੈ ਕਾ, ਜਿਨ ਕੀਆ ਤਾਨ ਸਾਜ। ਨਾਨਕ ਸਰਨ ਕਰਤਾਰ ਕੀ, ਕਰਤਾ ਰਾਖੈ ਲਾਜ। ਪੌੜੀ। ਜਦਹੁ ਆਪੇ ਥਾਟ ਕੀਆ ਬਹਿ ਕਰਤੈ।
ਜਦਹੁ, ਇੱਥੇ ਯਮਕ ਲੱਗ ਜੇਗੀ। ਜਦਹੁ ਪੋਲਾ ਹੀ ਉਚਾਰਨ ਕਰਨਾ ਹੈ, ਜਦਹੁ ਨਹੀਂ ਕਹਿਣਾ। ਜਦਹੁ ਆਪੇ ਥਾੜ ਕੀਆ ਬਹਿ ਕਰਤਾ।
ਜਦਹੁ ਆਪੇ ਥਾਟ ਕੀਆ ਬਹਿ ਕਰਤੈ, ਤਦਹੁ ਪੁੱਛ ਨਾ ਸੇਵਕ ਬੀਆ।
ਹਾਂਜੀ, ਤਦਹੁ, ਇੱਥੇ ਯਮਕ, ਪੁੱਛ ਨਾ ਸੇਵਕ ਬੀਆ।
ਤਦਹੁ ਕਿਆ ਕੋ ਲੇਵੈ, ਕਿਆ ਕੋ ਦੇਵੈ।
ਹਾਂ, ਤਦਹੁ ਕਿਆ ਕੋ ਲੇਵੈ, ਕਿਆ ਕੋ ਦੇਵੈ।
ਜਾਂ ਅਵਰ ਨ ਦੂਜਾ ਕੀਆ, ਫਿਰ ਆਪੇ ਜਗਤ ਉਪਾਇਆ ਕਰਤੈ।
ਫਿਰ ਆਪੇ ਜਗਤ ਉਪਾਇਆ ਕਰਤਾ।
ਫਿਰ ਆਪੇ ਜਗਤ ਉਪਾਇਆ ਕਰਤੈ। ਦਾਨ ਸਭਨਾ ਕਉ ਦੀਆ। ਆਪੇ ਸੇਵ ਬਣਾਈਆਂ ਆ ਗੁਰਮੁਖ।
ਹਾਂਜੀ, ਗੁਰਮੁਖ ਪਦ ਤੇ ਵਿਸਰਾਮ ਹੈ। ਆਪੇ ਸੇਵ ਬਣਾਈਆਂ ਗੁਰਮੁਖ।
ਆਪੇ ਸੇਵ ਬਣਾਈਆਂ ਗੁਰਮੁਖ, ਆਪੇ ਅੰਮ੍ਰਿਤ ਪੀਆ। ਆਪ ਨਿਰੰਕਾਰ ਆਕਾਰ ਹੈ ਆਪੇ।
ਆਪ ਨਿਰੰਕਾਰ ਆਕਾਰ ਹੈ ਆਪੇ।
ਆਪੇ ਕਰੈ ਸੋਥੀਆ।
ਆਪੇ ਕਰੈ ਸੋ ਥੀਆ।
ਸ਼ਲੋਕ ਮਹੱਲਾ ਤੀਜਾ। ਗੁਰਮੁਖ ਪ੍ਰਭ ਸੇਵਹਿ ਸਦ ਸਾਚਾ, ਅਨਦਿਨ ਸਹਿਜ ਪਿਆਰ। ਸਦਾ ਆਨੰਦ ਗਾਵਹਿ ਗੁਣ ਸਾਚੇ, ਅਰਧ ਉਰਦ ਉਰ ਧਾਰ। ਅੰਤਰ ਪ੍ਰੀਤਮ ਵਸਿਆ।
ਔਰ ਧਾਰ ਇਕੱਠਾ ਨਹੀਂ ਕਹਿਣਾ, ਜਿੱਥੇ ਰਾਰੇ ਨੂੰ ਸਿਹਾਰੀ ਹੋਵੇ ਉੱਥੇ ਵੱਖਰਾ ਕਹਿਣਾ ਹੈ। ਜਿੱਥੇ ਰਾਰੇ ਨੂੰ ਸਿਹਾਰੀ ਨਾ ਹੋਵੇ ਉਹ ਸੰਬੰਧਕ ਪਾਠ ਹੈ, ਇਕੱਠਾ ਹੀ ਪਾਠ ਬੋਲਣਾ ਹੈ। ਅਰਧ ਉਰਦ ਔਰ ਧਾਰ।
ਅੰਤਰ ਪ੍ਰੀਤਮ ਵਸਿਆ, ਧੁਰ ਕਰਮ ਲਿਖਿਆ ਕਰਤਾਰ। ਨਾਨਕ ਆਪ ਮਿਲਾਇਨ, ਆਪੇ ਕਿਰਪਾ ਧਾਰ।
ਜਿਹੜੇ ਪਦ ਹੁੰਦੇ ਆ ਨਾ, ਹੁੰਦਾ ਦਾ ਥੋੜਾ ਜਿਹਾ ਫਰਕ ਹੈ, ਪਰ ਉਹਦੇ ਉਹ ਸ਼ੁੱਧ ਹੋ ਜਾਂਦਾ ਪਦ। ਜਿਵੇਂ ਹੁਣ ਪ੍ਰੀਤਮ ਕਹਿ ਦਾਂਗੇ, ਰਾਰਾ ਪੂਰਾ ਲੱਗ ਗਿਆ। ਜੇ ਹੇਠਾਂ ਰਾਰਾ ਹੋਵੇ ਪ੍ਰੀਤਮ, ਪ੍ਰੀ ਬੜੀ ਵਾਰ ਆਏਗਾ ਪ੍ਰੀਤ ਪਦ, ਪ੍ਰੀਤਮ ਪਦ। ਤਾਂ ਉਹਨੂੰ ਮਿਹਨਤ ਕੀਤੀ ਹੋਵੇ, ਆਪਣੇ ਦਿਮਾਗ 'ਚ ਇਹ ਗੱਲ ਬੈਠੀ ਹੋਵੇ, ਫਿਰ ਆਪਾਂ ਜਿੱਥੇ ਪ੍ਰੀਤਮ ਆਊਗਾ ਪ੍ਰੀਤਮ ਕਵਾਂਗੇ, ਜਿੱਥੇ ਪ੍ਰੀਤਮ ਆਊਗਾ ਉੱਥੇ ਪ੍ਰੀਤਮ ਕਵਾਂਗੇ। ਚਲੋ।
ਆਪੇ ਕਿਰਪਾ ਧਾਰ। ਮਹੱਲਾ ਤੀਜਾ। ਕਹਿਐ ਕਥਿਐ ਨਾ ਪਾਈਐ, ਅਨਦਿਨ ਰਹੈ ਸਦਾ ਗੁਣ ਗਾਏ। ਵਿਣ ਕਰਮੈ ਕਿਨੈ ਨਾ ਪਾਇਓ, ਭੌਕ ਮੁਇ ਬਿਲ ਲਾਏ।
ਪਾਇਓ ਹੁੰਦੀਆਂ ਤੇ ਇੰਜ ਲੱਗਦਾ ਵੀ ਹੁੰਦਾ ਥੋੜਾ ਜਿਹਾ ਹੀ ਫਰਕ ਹੈ, ਪਰ ਇਹਦੇ ਨਾਲ ਮਤਲਬ ਕਿ ਸ਼ੁੱਧ ਤੇ ਅਸ਼ੁੱਧ ਦੀ ਜਿਹੜੀ ਗੱਲ ਹੈ ਨਾ, ਉਹ ਵੱਖਰੀ ਹੈ। ਸ਼ੁੱਧ ਹੋਣਾ ਤੇ ਉਹਨੂੰ ਸ਼ਬਦ ਨੂੰ ਸੋਧਣਾ ਵੀ ਇਹਨੂੰ ਪਾਇਓ ਬੋਲਣਾ, ਇਹ ਤੇ ਮਿਹਨਤ ਨਾਲ ਸ਼ੁੱਧ ਹੋਣਗੇ, ਨਹੀਂ ਤੇ ਪਾਇਓ ਪਾਇਓ ਤਾਂ ਚੱਲੀ ਜਾਣਾ।
ਵਿਣ ਕਰਮੈ ਕਿਨੈ ਨਾ ਪਾਇਓ, ਭੌਕ ਮੁਇ ਬਿਲ ਲਾਏ। ਗੁਰ ਕੈ ਸ਼ਬਦ ਮਨ ਤਨ ਭਿਜੈ।
ਗੁਰ ਕੈ
ਗੁਰ ਕੈ ਸ਼ਬਦ ਮਨ ਤਨ ਭਿਜੈ, ਆਪ ਵਸੈ ਮਨ ਆਏ। ਨਾਨਕ ਨਦਰੀ ਪਾਈਐ, ਆਪੇ ਲਏ ਮਿਲਾਏ। ਪੌੜੀ। ਆਪੇ ਵੇਦ ਪੁਰਾਣ ਸਭ ਸਾਸਤ, ਆਪ ਕਥੈ ਆਪ ਭੀਜੈ। ਆਪੇ ਹੀ ਬਹਿ ਪੂਜੇ ਕਰਤਾ, ਆਪ ਪਰਪੰਚ ਕਰੀਜੈ। ਆਪ ਪਰਵਿਰਤ ਆਪ ਨਿਵਰਤੀ।
ਆਪ ਪਰਵਿਰਤ ਆਪ ਨਿਰਵਿਰਤੀ।
ਆਪ ਪਰਵਿਰਤ ਆਪ ਨਿਰਵਿਰਤੀ, ਆਪੇ ਅਕਥ ਕਥੀਜੈ। ਆਪੇ ਪੁੰਨ ਸਭ ਆਪੇ ਸਭ ਆਪ ਕਰਾਏ, ਆਪ ਅਲਪਤ ਵਰਤੀਜੈ, ਅਲਿਪਤ ਵਰਤੀਜੈ।
ਆਪੇ ਪੁੰਨ ਸਭ ਆਪ ਕਰਾਏ, ਆਪ ਅਲਿਪਤ ਵਰਤੀਜੈ।
ਆਪੇ ਸੁਖ ਦੁਖ ਦੇਵੈ ਕਰਤਾ, ਆਪੇ ਬਖਸ਼ ਕਰੀਜੈ।
ਆਪੇ, ਹਾਂਜੀ, ਆਪੇ ਸੁਖ ਦੁਖ ਦੇਵੈ ਕਰਤਾ, ਆਪੇ ਬਖਸ਼ ਕਰੀਜੈ। ਸ਼ਲੋਕ ਮਹੱਲਾ ਤੀਜਾ। ਸੇਖਾ ਅੰਦਰੋਂ ਜੋਰ ਛੱਡ ਤੂੰ, ਭਉ ਕਰ ਝੱਲ ਗਵਾਏ। ਇਹ ਸੇਖਾ ਪਦ ਤੇ ਯਮਕ ਲਾ ਦੇਣੀ ਹੈ। ਸੇਖਾ ਅੰਦਰੋਂ ਜੋਰ ਛੱਡ ਤੂੰ, ਇੱਥੇ ਵਿਸਰਾਮ। ਭਉ ਕਰ ਇਕੱਠਾ ਨਹੀਂ ਕਹਿ ਦੇਣਾ, ਭਉ ਕਰ ਝੱਲ ਗਵਾਏ।
ਗੁਰ ਕੈ ਭੈ ਕੇਤੇ ਨਿਸਤਰੇ, ਭੈ ਵਿੱਚ ਨਿਰਭਉ ਪਾਏ। ਮਨ ਕਠੋਰ ਸ਼ਬਦ ਭੇਦ ਤੂੰ, ਸਾਤ ਵਸੈ ਮਨ ਆਏ। ਸ਼ਾਂਤੀ ਵਿੱਚ ਕਾਰ ਕਮਾਵਣੀ, ਸ਼ਾਂਤੀ ਵਿੱਚ ਕਾਰ ਕਮਾਵਣੀ। ਵਾਵਾ ਦੱਬ ਕੇ ਬੋਲਣਾ ਹੈ, ਕਮਾਵ। ਆਮ ਕਈ ਵਾਰ ਨਾ ਕਮਾਵਣੀ ਵਾਵਾ ਰਹਿ ਜਾਂਦਾ ਹੈ। ਕਮਾਵਣੀ, ਸ਼ਾਂਤੀ ਵਿੱਚ ਕਾਰ ਕਮਾਵਣੀ। ਸਾ ਖਸਮ ਪਾਏ ਥਾਏ। ਨਾਨਕ ਕਾਮ ਕ੍ਰੋਧ ਕਿਨੈ ਨਾ ਪਾਇਓ, ਪੁੱਛੋ ਗਿਆਨੀ ਜਾਏ। ਮਹੱਲਾ ਤੀਜਾ। ਮਨਮੁਖ ਮਾਇਆ ਮੋਹ ਹੈ, ਨਾਮ ਨ ਲੱਗੋ ਪਿਆਰ। ਕੂੜ ਕਮਾਵੈ ਕੂੜ ਸੰਗ੍ਰਹਿ, ਕੂੜ ਕਰੇ ਆਹਾਰ। ਇਹ ਸੰਗ੍ਰਹਿ, ਸੰਗ ਤੋਂ ਡੈਸ਼ ਦੇ ਦੇਣੀ ਹੈ। ਸੰਗ੍ਰਹਿ ਪਾਠ ਇਕੱਠਾ ਹੀ ਕਰਨਾ ਹੈ। ਕੂੜ ਕਮਾਵੈ ਕੂੜ ਸੰਗ੍ਰਹਿ, ਕੂੜ ਕਰੇ ਆਹਾਰ। ਬਿਖ ਮਾਇਆ ਧਨ ਸੰਚ ਮਰਹਿ, ਅੰਤੇ ਹੋਏ ਸਭ ਛਾਰ। ਕਰਮ ਧਰਮ ਸੁਚ ਸੰਜਮ ਕਰਹਿ, ਅੰਤਰ ਲੋਭ ਵਿਕਾਰ। ਨਾਨਕ ਜੇ ਮਨਮੁਖ ਕਮਾਵੈ, ਸੋ ਥਾਇ ਨ ਪਵੈ, ਦਰਗਹਿ ਹੋਏ ਖੁਆਰ। ਨਾਨਕ ਜੇ ਮਨਮੁਖ ਕਮਾਵੈ, ਤੇ ਠਮਕ, ਸੋ ਥਾਇ ਨ ਪਵੈ, ਇੱਥੇ ਵਿਸਰਾਮ ਹੈ, ਦਰਗਹਿ ਹੋਏ ਖੁਆਰ। ਪੌੜੀ। ਆਪੇ ਖਾਣੀ ਆਪੇ ਬਾਣੀ, ਆਪੇ ਖੰਡ ਵਰਭੰਡ ਕਰੇ, ਆਪੇ ਖੰਡ ਵਰਭੰਡ ਕਰੇ। ਆਪ ਸਮੁੰਦ ਆਪ ਹੈ ਸਾਗਰ, ਆਪੇ ਹੀ ਵਿੱਚ ਰਤਨ ਧਰੇ। ਆਪ ਲਹਾਏ ਕਰੇ ਜਿਸ ਕਿਰਪਾ, ਜਿਸ ਨੂੰ ਗੁਰਮੁਖ ਕਰੇ ਹਰੇ। ਆਪੇ ਭੌਜਲ ਆਪ ਹੈ ਬੋਹਿਥਾ, ਆਪੇ ਖੇਵਟ ਆਪ ਤਰੇ। ਆਪੇ ਕਰੇ ਕਰਾਏ ਕਰਤਾ, ਅਵਰ ਨਾ ਦੂਜਾ ਤੁਝੈ ਸਰੇ।
ਸ਼ਲੋਕ ਮਹੱਲਾ ਤੀਜਾ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਨਾਮ ਪਦਾਰਥ ਪਾਈਐ, ਅਚਿੰਤ ਵਸੈ ਮਨ ਆਏ। ਜਨਮ ਮਰਨ ਦੁਖ ਕਟੀਐ, ਹਉਮੈ ਮਮਤਾ ਜਾਏ। ਉੱਤਮ ਪਦਵੀ ਪਾਈਐ, ਸੱਚੇ ਰਹੈ ਸਮਾਏ। ਨਾਨਕ ਪੂਰਬ ਜਿਨ ਕੋ ਲਿਖਿਆ, ਤਿਨਾ ਸਤਿਗੁਰ ਮਿਲਿਆ ਆਏ। ਮਹੱਲਾ ਤੀਜਾ। ਨਾਮ ਰਤਾ ਸਤਿਗੁਰੂ ਹੈ, ਕਲ ਜੁਗ ਬੋਹਿਤ ਹੋਏ।
ਗੁਰਮੁਖ ਹੋਵੈ ਸੋ ਪਾਰ ਪਵੈ, ਜਿਨਾ ਅੰਦਰ ਸੱਚਾ ਸੋਇ। ਨਾਮ ਸਮਾਲੇ ਨਾਮ ਸੰਗ੍ਰਹਿ, ਨਾਮੇ ਹੀ ਪਤ ਖੋ ਨਾਮੇ ਹੀ ਪਤ ਹੋਏ। ਨਾਨਕ ਸਤਿਗੁਰ ਪਾਇਆ, ਕਰਮ ਪ੍ਰਾਪਤ ਹੋਏ। ਪੌੜੀ। ਆਪੇ ਪਾਰਸ ਆਪ ਧਾਤ ਹੈ, ਆਪ ਕੀਤੋਨ ਕੰਚਨ।
ਹਾਂਜੀ, ਕੀਤੋਨ ਹੀ ਉਚਾਰਨ ਕਰਨਾ ਹੈ ਕਸ ਕੇ।
ਆਪੇ ਠਾਕੁਰ ਸੇਵਕ ਆਪੇ, ਆਪੇ ਹੀ ਪਾਪ ਖੰਡਨ।
ਆਪੇ ਠਾਕੁਰ ਸੇਵਕ ਆਪੇ, ਆਪੇ ਹੀ ਪਾਪ ਖੰਡਨ।
ਆਪੇ ਸਭ ਘਾਟ ਭੋਗਵੈ ਸੁਆਮੀ, ਆਪੇ ਹੀ ਸਭ ਅੰਜਨ। ਆਪ ਵਿਵੇਕ ਆਪ ਵਿਵੇਕ ਆਪ ਸਭ ਬੇਤਾ, ਆਪੇ ਗੁਰਮੁਖ ਭੰਜਨ। ਜਨ ਨਾਨਕ ਸਾਲਾਹ ਨ ਰੱਜੈ ਤੁਧ ਕਰਤੇ।
ਹਾਂਜੀ, ਇੱਥੇ ਵਿਸਰਾਮ ਲਾਉਣਾ ਹੈ। ਜਨ ਨਾਨਕ ਸਾਲਾਹਿ ਨਾ ਰੱਜੈ ਤੁਧ ਕਰਤੇ।
ਤੂੰ ਹਰ ਸੁਖ ਦਾਤਾ ਵਡਨ।
ਵੱਡਨ, ਇਹ ਵੱਡਨ ਥੋੜਾ ਜਿਹਾ ਕਸ ਕੇ ਉਚਾਰਨ ਕਰਨਾ ਹੈ। ਵੱਡਾ, ਵੱਡਨ ਨਹੀਂ ਕਹਿ ਦੇਣਾ, ਆਮ ਕਈ ਵੱਡਨ ਹੀ ਢੱਡਾ ਲਾ ਜਾਂਦੇ। ਤੂੰ ਹਰ ਸੁਖ ਦਾਤਾ ਵੱਡਨ, ਮਹਾਨ ਯਾਨੀ ਵੱਡਾ, ਮਹਾਨ।
ਸ਼ਲੋਕ ਮਹੱਲਾ ਚੌਥਾ। ਬਿਨ ਸਤਿਗੁਰ ਸੇਵੇ ਜੀਅ ਕੇ ਬੰਧਨਾ, ਜੇਤੇ ਕਰਮ ਕਮਾਹਿ। ਬਿਨ ਸਤਿਗੁਰ ਸੇਵੇ ਠਵਰ ਨਾ ਪਾਵਹੀ।
ਇਹ ਸੇਵੇ ਪਦ ਦੇ ਠਮਕਾ ਹਨ। ਬਿਨ ਸਤਿਗੁਰ ਸੇਵੇ ਠਵਰ ਨਾ ਪਾਵਹੀ।
ਮਰ ਜੰਮਹਿ ਆਵਹਿ ਜਾਹਿ। ਬਿਨ ਸਤਿਗੁਰ ਸੇਵੇ ਫਿੱਕਾ ਬੋਲਣਾ, ਨਾਮ ਨਾ ਵਸੈ ਮਨ ਆਏ। ਨਾਨਕ ਬਿਨ ਸਤਿਗੁਰ ਸੇਵੇ ਜਮਪੁਰ ਬੱਧੇ ਮਾਰੀਐ, ਮੁਹਿ ਕਾਲੈ ਉਠ ਜਾਹਿ। ਮਹੱਲਾ ਤੀਜਾ। ਇਕ ਸਤਿਗੁਰ ਕੀ ਸੇਵਾ ਕਰਹਿ ਚਾਕਰੀ, ਹਰ ਨਾਮੇ ਲੱਗੈ ਪਿਆਰ। ਨਾਨਕ ਜਨਮ ਸਵਾਰਿਆਨ ਆਪਣਾ।
ਸਵਾਰਨ।
ਸਵਾਰਨ ਆਪਣਾ।
ਨਾਨਕ ਜਨਮ ਸਵਾਰਨ ਆਪਣਾ।
ਕੁਲ ਕਾ ਕਰਨ ਉਧਾਰ। ਪੌੜੀ। ਆਪੇ ਚਾਟ ਸਾਲ ਆਪ ਹੈ ਪਾਧਾ।
ਆਪੇ ਚਾਟ ਸਾਲ ਆਪ ਹੈ ਪਾਧਾ।
ਆਪੇ ਚਾਟੜੇ ਪੜਨ ਕੋ ਆਣੇ।
ਆਪੇ ਚਾਟੜੇ ਪੜਨ ਕਉ ਆਣੇ।
ਆਪੇ ਪਿਤਾ ਮਾਤਾ ਹੈ ਆਪੇ, ਆਪੇ ਬਾਲਕ ਕਰੇ ਸਿਆਣੇ। ਇਕ ਥੈ ਪੜ ਬੁੱਝੈ ਸਭ ਆਪੇ, ਇਕ ਥੈ ਆਪੇ ਕਰੇ ਇਆਣੇ।
ਜੀ, ਇੱਕ ਥੈ ਪੜ ਬੁੱਝੈ ਸਭ ਆਪੇ, ਇੱਥੇ ਵਿਸਰਾਮ ਹੈ। ਇੱਕ ਥੈ ਆਪੇ ਕਰੇ ਇਆਣੇ।
ਇਕਨਾ ਅੰਦਰ ਮਹਿਲ ਬੁਲਾਏ, ਜਾ ਆਪ ਤੇਰਾ ਮਨ ਸੱਚੇ ਭਾਣੇ। ਜਿਨਾ ਆਪੇ ਗੁਰਮੁਖ ਦੇ ਵਡਿਆਈ, ਸੇ ਜਨ ਸੱਚੀ ਦਰਗਹਿ ਜਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।